ਪ੍ਰੋ. ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਲੰਬੇ ਸਮੇਂ ਤੋਂ ਜੇਲ੍ਹ 'ਚ ਨੇ ਔਰ ਉਹਨਾਂ ਦੀ ਰਿਹਾਈ ਦੇ ਵਾਸਤੇ ਸੈਂਟੈਂਸ ਰਿਵਿਊ ਬੋਰਡ ਨੇ ਫੇਰ ਪਰਸੋਂ ਮਤਾ ਪਾ ਕੇ ਉਹਨਾਂ ਨੂੰ ਨਾ ਰਿਹਾ ਕੀਤਾ ਜਾਵੇ, ਉਹਨਾਂ ਦੇ ਖਿਲਾਫ ਚੀਜ਼ਾਂ ਲਿਖ ਕੇ ਦਿੱਤੀਆਂ। ਇਹ ਉਹੀ ਅਰਵਿੰਦ ਕੇਜਰੀਵਾਲ ਜੀ ਦੀ ਦਿੱਲੀ ਸਰਕਾਰ ਆ ਜਿਹੜੇ ਕਹਿੰਦੇ ਸੀ ਦਿੱਲੀ ਕੇ ਹਮ ਮਾਲਿਕ ਹੈਂ। ਜੇ ਸਤਿੰਦਰ ਜੈਨ ਜੇਲ੍ਹ 'ਚ ਹੋਵੇ, ਜੇ ਮਨੀਸ਼ ਸਿਸੋਦੀਆ ਜੀ ਜੇਲ੍ਹ 'ਚ ਹੋਣ, ਉਹਨਾਂ ਨੂੰ ਪ੍ਰਾਈਵੇਟ ਕਮਰੇ, ਪ੍ਰਾਈਵੇਟ ਵਾਰਡ ਦਿੱਤੀ ਜਾਂਦੀ ਆ, ਮਾਲਸ਼ਾਂ ਕਰਾਈਆਂ ਜਾਂਦੀਆਂ ਨੇ, ਮਾਲਸ਼ੀਏ ਦਿੱਤੇ ਜਾਂਦੇ ਨੇ। ਪਰ ਜਦੋਂ ਗੱਲ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਣ ਦੀ ਆਵੇ ਤੇ ਕਹਿ ਦਿੱਤਾ ਜਾਂਦਾ ਹੈ ਕਿ ਇਹ ਜੀ ਲੈਫਟੀਨੈਂਟ ਗਵਰਨਰ ਨੇ ਨਹੀਂ ਛੱਡਿਆ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਹਾਂ, ਬੇਈਮਾਨ ਭਗਵੰਤ ਮਾਨ ਨੂੰ ਕਿਉਂ ਚੁੱਪ ਜੇ ਤੁਸੀਂ? ਛੋਟੇ-ਛੋਟੇ ਗੱਲਾਂ ਤੇ ਬਿਆਨ ਦੇਣ ਵਾਲੇ, ਛੋਟੇ-ਛੋਟੇ ਨੇਤਾਵਾਂ ਦੇ ਖਿਲਾਫ ਬੋਲਣ ਵਾਲੇ, ਅੱਜ ਦਵਿੰਦਰ ਸਿੰਘ ਭੁੱਲਰ ਦੀ ਰਿਹਾਈ ਨਹੀਂ ਹੋ ਰਹੀ, ਕਿਉਂ ਨਹੀਂ ਬੋਲ ਰਹੇ ਤੁਸੀਂ? ਔਰ ਅਗਰ ਆਪ ਕਹਿੰਦੇ ਜੇ ਅਰਵਿੰਦ ਕੇਜਰੀਵਾਲ ਪੰਜਾਬ 'ਚ ਆ ਕੇ ਬਿਆਨ ਦੇ ਕੇ ਗਏ ਸੀਗੇ ਕਿ ਪੰਜਾਬ ਦੀ ਇਲੈਕਸ਼ਨ ਹੋ ਲੈਣ ਦਿਓ, ਮੈਂ ਦਿੱਲੀ ਜਾਊਂਗਾ, ਮੈਂ ਜਾ ਕੇ ਉਨਕੋ ਛੋੜ ਦੂੰਗਾ। ਕਿੱਥੇ ਗਏ ਹੁਣ ਅਰਵਿੰਦ ਕੇਜਰੀਵਾਲ? ਕਿਉਂਕਿ ਇਹ ਭਗਵੰਤ ਮਾਨ ਨਹੀਂ, ਇਹ ਬੇਈਮਾਨ ਮਾਨ ਆ ਔਰ ਇਸ ਕਰਕੇ ਇਹ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਣਾ ਨਹੀਂ ਚਾਹੁੰਦੇ। ਮੈਂ ਅੱਜ ਦਾਅਵੇ ਨਾਲ ਇਹ ਗੱਲ ਕਹਿਣਾ, ਜੇਕਰ ਭਗਵੰਤ ਮਾਨ ਇਹ ਕਹਿੰਦੇ ਨੇ, ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨੇ ਕਿ ਲੈਫਟੀਨੈਂਟ ਗਵਰਨਰ ਸਾਹਿਬ ਦੇ ਕਰਕੇ ਰੁਕਿਆ ਹੈ, ਤੁਸੀਂ ਲਿਖ ਕੇ ਦਿਓ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਰੂਪ ਅੰਦਰ, ਭਗਵੰਤ ਮਾਨ ਜੀ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਰੂਪ ਚ ਲਿਖ ਕੇ ਦਿਓ ਕਿ ਤੁਹਾਨੂੰ ਕੋਈ ਖਤਰਾ ਨਹੀਂ ਔਰ ਇਹਨੂੰ ਛੱਡਣਾ ਚਾਹੀਦਾ ਹੈ। ਮੈਂ ਦਾਅਵੇ ਨਾਲ ਕਹਿਣਾ ਲੈਫਟੀਨੈਂਟ ਗਵਰਨਰ ਸਾਹਿਬ ਨੂੰ ਸਾਈਨ ਕਰਕੇ ਦੇਣੇ ਪੈਣਗੇ ਡਾਕੂਮੈਂਟ। ਅਰਵਿੰਦ ਕੇਜਰੀਵਾਲ ਜੀ ਦਾ ਕੋਈ ਵੀ ਕੈਬਨਿਟ ਦੇ ਫੈਸਲੇ ਨੂੰ ਮੋੜਿਆ ਨਹੀਂ ਜਾ ਸਕਦਾ, ਮੋੜਿਆ ਨਹੀਂ ਜਾ ਸਕਦਾ। ਇਹ ਸੁਪਰੀਮ ਕੋਰਟ ਕਹਿ ਚੁੱਕਿਆ ਹੈ। ਅਰਵਿੰਦ ਕੇਜਰੀਵਾਲ ਬੇਈਮਾਨੀ ਕਰਦੇ ਪਏ ਨੇ ਔਰ ਭਗਵੰਤ ਮਾਨ ਜਿਹੜਾ ਕਿ ਬੇਈਮਾਨ ਆ, ਉਹ ਵੀ ਅੱਜ ਸਿੱਖਾਂ ਦੇ ਨਾਲ ਔਰ ਇਹਨਾਂ ਕੈਦੀਆਂ ਦੇ ਨਾਲ ਜਿਹੜੇ ਕਿ ਸਾਡੇ ਲੰਬੇ ਸਮੇਂ ਤੋਂ ਜੇਲ੍ਹਾਂ ਦਾ ਉਹਨਾਂ ਬੇਈਮਾਨੀ ਕਰਦੇ ਪਏ ਨੇ। ਪ੍ਰੋ. ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਲੰਬੇ ਸਮੇਂ ਤੋਂ ਜੇਲ੍ਹ 'ਚ ਨੇ ਔਰ ਉਹਨਾਂ ਦੀ ਰਿਹਾਈ ਦੇ ਵਾਸਤੇ ਸੈਂਟੈਂਸ ਰਿਵਿਊ ਬੋਰਡ ਨੇ ਫੇਰ ਪਰਸੋਂ ਮਤਾ ਪਾ ਕੇ ਉਹਨਾਂ ਨੂੰ ਨਾ ਰਿਹਾ ਕੀਤਾ ਜਾਵੇ, ਉਹਨਾਂ ਦੇ ਖਿਲਾਫ ਚੀਜ਼ਾਂ ਲਿਖ ਕੇ ਦਿੱਤੀਆਂ। ਇਹ ਉਹੀ ਅਰਵਿੰਦ ਕੇਜਰੀਵਾਲ ਜੀ ਦੀ ਦਿੱਲੀ ਸਰਕਾਰ ਆ ਜਿਹੜੇ ਕਹਿੰਦੇ ਸੀ ਦਿੱਲੀ ਕੇ ਹਮ ਮਾਲਿਕ ਹੈਂ। ਜੇ ਸਤਿੰਦਰ ਜੈਨ ਜੇਲ੍ਹ 'ਚ ਹੋਵੇ, ਜੇ ਮਨੀਸ਼ ਸਿਸੋਦੀਆ ਜੀ ਜੇਲ੍ਹ 'ਚ ਹੋਣ, ਉਹਨਾਂ ਨੂੰ ਪ੍ਰਾਈਵੇਟ ਕਮਰੇ, ਪ੍ਰਾਈਵੇਟ ਵਾਰਡ ਦਿੱਤੀ ਜਾਂਦੀ ਆ, ਮਾਲਸ਼ਾਂ ਕਰਾਈਆਂ ਜਾਂਦੀਆਂ ਨੇ, ਮਾਲਸ਼ੀਏ ਦਿੱਤੇ ਜਾਂਦੇ ਨੇ। ਪਰ ਜਦੋਂ ਗੱਲ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਣ ਦੀ ਆਵੇ ਤੇ ਕਹਿ ਦਿੱਤਾ ਜਾਂਦਾ ਹੈ ਕਿ ਇਹ ਜੀ ਲੈਫਟੀਨੈਂਟ ਗਵਰਨਰ ਨੇ ਨਹੀਂ ਛੱਡਿਆ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਹਾਂ, ਬੇਈਮਾਨ ਭਗਵੰਤ ਮਾਨ ਨੂੰ ਕਿਉਂ ਚੁੱਪ ਜੇ ਤੁਸੀਂ? ਛੋਟੇ-ਛੋਟੇ ਗੱਲਾਂ ਤੇ ਬਿਆਨ ਦੇਣ ਵਾਲੇ, ਛੋਟੇ-ਛੋਟੇ ਨੇਤਾਵਾਂ ਦੇ ਖਿਲਾਫ ਬੋਲਣ ਵਾਲੇ, ਅੱਜ ਦਵਿੰਦਰ ਸਿੰਘ ਭੁੱਲਰ ਦੀ ਰਿਹਾਈ ਨਹੀਂ ਹੋ ਰਹੀ, ਕਿਉਂ ਨਹੀਂ ਬੋਲ ਰਹੇ ਤੁਸੀਂ? ਔਰ ਅਗਰ ਆਪ ਕਹਿੰਦੇ ਜੇ ਅਰਵਿੰਦ ਕੇਜਰੀਵਾਲ ਪੰਜਾਬ 'ਚ ਆ ਕੇ ਬਿਆਨ ਦੇ ਕੇ ਗਏ ਸੀਗੇ ਕਿ ਪੰਜਾਬ ਦੀ ਇਲੈਕਸ਼ਨ ਹੋ ਲੈਣ ਦਿਓ, ਮੈਂ ਦਿੱਲੀ ਜਾਊਂਗਾ, ਮੈਂ ਜਾ ਕੇ ਉਨਕੋ ਛੋੜ ਦੂੰਗਾ। ਕਿੱਥੇ ਗਏ ਹੁਣ ਅਰਵਿੰਦ ਕੇਜਰੀਵਾਲ? ਕਿਉਂਕਿ ਇਹ ਭਗਵੰਤ ਮਾਨ ਨਹੀਂ, ਇਹ ਬੇਈਮਾਨ ਮਾਨ ਆ ਔਰ ਇਸ ਕਰਕੇ ਇਹ ਦਵਿੰਦਰਪਾਲ ਸਿੰਘ ਭੁੱਲਰ ਨੂੰ ਛੱਡਣਾ ਨਹੀਂ ਚਾਹੁੰਦੇ। ਮੈਂ ਅੱਜ ਦਾਅਵੇ ਨਾਲ ਇਹ ਗੱਲ ਕਹਿਣਾ, ਜੇਕਰ ਭਗਵੰਤ ਮਾਨ ਇਹ ਕਹਿੰਦੇ ਨੇ, ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨੇ ਕਿ ਲੈਫਟੀਨੈਂਟ ਗਵਰਨਰ ਸਾਹਿਬ ਦੇ ਕਰਕੇ ਰੁਕਿਆ ਹੈ। ਤੁਸੀਂ ਲਿਖ ਕੇ ਦਿਓ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਰੂਪ ਅੰਦਰ, ਭਗਵੰਤ ਮਾਨ ਜੀ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਰੂਪ ਚ ਲਿਖ ਕੇ ਦਿਓ ਕਿ ਤੁਹਾਨੂੰ ਕੋਈ ਖਤਰਾ ਨਹੀਂ ਔਰ ਇਹਨੂੰ ਛੱਡਣਾ ਚਾਹੀਦਾ ਹੈ। ਮੈਂ ਦਾਅਵੇ ਨਾਲ ਕਹਿਣਾ, ਲੈਫਟੀਨੈਂਟ ਗਵਰਨਰ ਸਾਹਿਬ ਨੂੰ ਸਾਈਨ ਕਰਕੇ ਦੇਣੇ ਪੈਣਗੇ ਡਾਕੂਮੈਂਟ। ਅਰਵਿੰਦ ਕੇਜਰੀਵਾਲ ਜੀ ਦਾ ਕੋਈ ਵੀ ਕੈਬਨਿਟ ਦੇ ਫੈਸਲੇ ਨੂੰ ਮੋੜਿਆ ਨਹੀਂ ਜਾ ਸਕਦਾ, ਮੋੜਿਆ ਨਹੀਂ ਜਾ ਸਕਦਾ, ਇਹ ਸੁਪਰੀਮ ਕੋਰਟ ਕਹਿ ਚੁੱਕਿਆ ਹੈ। ਅਰਵਿੰਦ ਕੇਜਰੀਵਾਲ ਬੇਈਮਾਨੀ ਕਰਦੇ ਪਏ ਨੇ ਔਰ ਭਗਵੰਤ ਮਾਨ ਜਿਹੜਾ ਕਿ ਬੇਈਮਾਨ ਆ, ਉਹ ਵੀ ਅੱਜ ਸਿੱਖਾਂ ਦੇ ਨਾਲ ਔਰ ਇਹਨਾਂ ਕੈਦੀਆਂ ਦੇ ਨਾਲ ਜਿਹੜੇ ਕਿ ਸਾਡੇ ਲੰਬੇ ਸਮੇਂ ਤੋਂ ਜੇਲ੍ਹਾਂ ਦਾ ਉਹਨਾਂ ਬੇਈਮਾਨੀ ਕਰਦੇ ਪਏ ਨੇ।